ਸਰ ਜਿਹੜੇ ਦੋਸ਼ੀ ਅੱਜ ਫੜੇ ਗਏ ਐ ਸਟੂਡੈਂਟਸ ਮੈਂ ਤੋਂ ਉਹਨਾਂ ਬਾਰੇ ਜਾਣਕਾਰੀ ਦਿਓ ਮਾਨਜੋਗ ਐਸਐਸਪੀ ਸਾਹਿਬ ਸੀਨੀਅਰ ਕਪਤਾਨ ਸਵਾਸਤ ਅੰਦਰ ਸਿੰਘ ਜੀ ਵੱਲੋਂ ਨਸ਼ਿਆਂ ਦੇ ਖਿਲਾਫ ਵੱਡੀ ਮਿਹਨਤ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀਐਸਪੀ ਸਾਹਿਬ ਦੀ ਸ੍ਰੀ ਅਰਵਿੰਦਰ ਸਿੰਘ ਜੀ ਹਲਕਾ ਜਗੜਾ ਬੁਰੀ ਗਾਈਡਲਾਈਨ ਸਾਹਿਬ ਜਿਹੜੇ ਨਸ਼ਿਆਂ ਖਿਲਾਫ ਜੋ ਅਸੀਂ ਇਹ ਕਮੇਟੀ ਆ ਉਹਦੇ ਵਿੱਚ ਪਹਿਲਾਂ ਵੀ ਅਸੀਂ 1 ਕਿਲੋ ਹੈਰੋਨ ਬਰਾਮਦ ਕੀਤੀ ਸੀ ਦੋ ਮਹੀਨਿਆਂ ਪਹਿਲਾਂ ਹੁਣ ਦੋ ਦੋਸ਼ੀ ਹੋਰ ਗ੍ਰੈਬ ਕਰਤੀ ਆ ਜਗਪ੍ਰੀਤ ਸਿੰਘ ਜੁਟਾ ਸਾਹਿਬ ਤੇ ਜਗਦੀਪ ਸਿੰਘ ਇਹ ਦੋਨੋਂ ਗੰਨੋ ਵਾਲਦੇ ਆ ਜਗਨਦੀਪ ਸਿੰਘ ਦੋਨੋਂ ਗਰਮਵਾਲ ਦੇ ਆ ਇਹਨਾਂ ਕੋਲ 100 ਗ੍ਰਾਮ ਹਰਮਨ ਬਰਾਮ ਕੀਤੀ ਆ ਕੰਪਿਊਟਰ ਖੰਡਰ ਬਰਾਮ ਕੀਤਾ ਹੈ ਇੱਕ ਮੋਟਰਸਾਈਕਲ ਪੰਟੀਨਾ ਇਹਨਾਂ ਦੇ ਮੁਕਦਮੇ ਅਨੁਸਾਰ 16 ਸ਼ੇਬੜਾ ਚਮੀ ਅੰਡਰ ਸੈਕਸ਼ਨ 218 ਦੀ ਪੀਸੈਕਟਰ ਦਰਜ ਕੀਤਾ ਹੈ ਇਹ ਇਹਨਾਂ ਦੇ ਜਿਹੜੇ ਪੁਸ਼ਕਿਸ਼ਤੇ ਜਿਹੜੇ ਦੋਸ਼ੀਆ ਹੋਰ ਵੀ ਨਾਮ ਦੇ ਕੀਤੇ ਆ ਉਹਨਾਂ ਨੂੰ ਵੀ ਗਲਤੀ ਕਰਫਦਰ ਕਰਕੇ ਹੋਰ ਵੱਡੀ ਕਮੀ ਕੀਤੀ ਇਹਨਾਂ ਦੇ ਪਹਿਲਾਂ ਵੀ ਕੋਈ ਮੁਕਦਮੇ ਹੈਗੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਹੈਗੇ ਇਹਨਾਂ ਦੇ ਕਰਸ਼ਕੈਤਾ ਵੀ ਲੱਗੀ ਸੀ ਇਹਨ ਕੀ ਕਹਨੇ ਜੋਗਿ ਸ਼ਹਿਰ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੀਦਾ ਸ਼ਹਿਰ ਵਾਸੀ ਨੂੰ ਇਹ ਸੰਦੇਸ਼ ਆ ਵੀ ਤੁਸੀਂ ਸਾਡਾ ਸਹਿਯੋਗ ਦਿਓ ਨਸ਼ੇ ਦਾ ਲੱਗ ਲੱਗਪਕ ਖਤ ਚੁੱਕਿਆ ਹੈ ਜਲਦੀ ਹੀ ਇਹ ਸ਼ਹਿਰ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਵੇ ਸਪੋਰਟਸਲੀ ਹਰ ਕੋਸ਼ਿਸ਼ ਜਾਰੀ ਹੈ ਮਾਨ ਜੋ ਐਸਐਸਪੀ ਸਾਹਿਬ ਸਮੇਂ ਸਮੇਂ ਤੇ ਗਾਈਡਲਾਈਨਾਂ ਦੇ ਦੇਗੇ ਜੋ ਵੀ ਹੁੰਦਾ ਜਿਸ ਦੇ ਅਨੁਸਾਰ ਕੰਮ ਕੀਤਾ ਜਾਂਦਾ ਹੈ ਤੇ ਉਹਨਾਂ ਦੀ ਵੀ ਦਿਨ ਰਾਤ ਉਹ ਵੀ ਮਿਹਨਤ ਕਰਦੇ ਆ ਉਹਨਾਂ ਦੀ ਵੀ ਜਵਾਨਾਂ ਵੀ ਜਿਹੜਾ ਸ਼ਹਿਰ ਨਸ਼ਮੁਕਤ ਹੋਵੇ ਤੇ ਜੋ ਵੀ ਉਹ ਉਹਨਾਂ ਦੇ ਦਿਸਾਂਬਰ ਦੇ ਅਨਸਾਰ ਕਿਡਾ ਵੱਡੀਆਂ ਕੰਮਾਂ ਦੇ ਵੀ ਮਿਲਦੀਆਂ ਤੇ ਜਲਦੀ ਨੂੰ ਨਸ਼ਮੁਕਤ ਕਰਦੇ ਆ